ਸਭ ਤੋਂ ਪਹਿਲਾ ਸਵਾਲ ਕਿ ਕੀ ਪੰਜਾਬ ਸਰਕਾਰ ਔਰ ਜਾਂ ਸਾਡੇ ਭਾਰਤ ਦੀ ਸਰਕਾਰ ਇਹਨਾਂ ਨੌਜਵਾਨਾਂ ਨੂੰ ਬਚਾ ਪਾਊਗੀ? ਪੰਜਾਬ ਦੇ 19 ਨੌਜਵਾਨ ਸਾਡੇ ਹੀ ਪੰਜਾਬ ਦੇ ਵਿੱਚੋਂ ਰੂਸ ਦੀ ਸੈਨਾ ਨੇ ਕਿਡਨੈਪ ਕਰ ਲਏ ਨੇ। ਉਹਨਾਂ ਦਾ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਕਿਉਂਕਿ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਨੌਜਵਾਨਾਂ ਨੂੰ ਨੌਕਰੀ ਦੇ ਨਾਮ ਤੇ ਰੂਸ ਵਿੱਚ ਭੇਜਿਆ ਜਾਂਦਾ ਇੱਕ ਏਜੰਟ ਦੁਆਰਾ। ਤਾਂ ਉਹਨਾਂ ਦੇ ਨਾਲ ਅੱਗੇ ਜਾ ਕੇ ਕੀ ਹੁੰਦਾ, ਉਹਨਾਂ ਦੀ ਜ਼ੁਬਾਨੀ ਤੁਹਾਨੂੰ ਇੱਕ ਪਹਿਲਾਂ ਵੀਡੀਓ ਦਿਖਾਵਾਂਗੇ। ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਔਰ ਸਾਡੇ ਸੈਂਟਰ ਦੀ ਗਵਰਨਮੈਂਟ ਕੀ ਇਹਨਾਂ ਨੂੰ ਬਚਾ ਪਾਊਗੀ, ਇਸ ਤੇ ਚਰਚਾ ਕਰਾਂਗੇ, ਕਿਉਂਕਿ ਬਹੁਤ ਸਾਰੇ ਅਮਰੀਕਾ ਦੇ ਵਿੱਚ ਔਰ ਬਹੁਤ ਸਾਰੇ ਹੁਣ ਰੂਸ ਦੇ ਵਿੱਚ ਮਾਮਲੇ ਦੇਖਣ ਨੂੰ ਸਾਹਮਣੇ ਆ ਰਹੇ ਨੇ ਔਰ ਨੌਕਰੀ ਦੇ ਨਾਮ ਤੇ ਬੁਲਾ ਕੇ ਆਪਣੇ ਹੀ ਦੇਸ਼ ਦੇ ਵਿਰੁੱਧ ਕਿਵੇਂ ਖੜੇ ਕਰ ਦਿੱਤੇ ਹੋਏ ਨੌਜਵਾਨ, ਔਰ ਉਹਨਾਂ ਨੇ ਜਦੋਂ ਮਨਾ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਟਾਰਗੇਟ ਤੇ ਕਿਵੇਂ ਲੈਂਦੀ ਹੈ ਉੱਥੋਂ ਦੀ ਆਰਮੀ, ਯਾਨੀ ਰੂਸ ਦੀ। ਇਹ ਤੁਹਾਡੇ ਸਾਹਮਣੇ ਪਹਿਲਾਂ ਉਹਨਾਂ ਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ, ਉਸ ਤੋਂ ਬਾਅਦ ਅਗਲੀ ਅਪਡੇਟ ਦੇ ਵਿੱਚ ਕਿ ਸਰਕਾਰਾਂ ਇਹਨਾਂ ਨੂੰ ਬਚਾ ਪਾਉਣਗੀਆਂ ਜਾਂ ਨਹੀਂ। ਸੁਣੋ।
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ, ਮੈਂ ਪੰਜਾਬ ਦਾ ਰਹਿਣ ਵਾਲਾ ਜੀ। 4 ਮਹੀਨੇ ਪਹਿਲਾਂ ਮੈਂ ਰਸ਼ੀਆ ਆਇਆ ਸੀ, ਇੱਦਾਂ ਹੀ ਇਹ ਸਾਰੇ ਭਰਾ ਆਪਣੇ ਰਸ਼ੀਆ ਆਏ ਸੀ ਪੈਸੇ ਪੂਸੇ ਕਮਾਉਣ ਜਾਂ ਜਿੱਦਾਂ ਵੀ ਆ। 2 ਮਹੀਨੇ ਪਹਿਲਾਂ ਸਾਡਾ ਇੱਕ ਕੰਟਰੈਕਟ ਸਾਈਨ ਹੋਇਆ ਸੀ ਆਰਮੀ ਦੇ ਵਿੱਚ, ਜਿਹਦੇ ਵਿੱਚ ਲਿਖਿਆ ਗਿਆ ਸੀ ਸਾਡਾ 1 ਸਾਲ ਦਾ ਕੰਟਰੈਕਟ ਹੈ ਜੀ। ਕੰਟਰੈਕਟ ਦੇ ਵਿੱਚ ਲਿਖਿਆ ਗਿਆ ਸੀ ਸਾਡੀ ਜੋਬ ਦੇ ਰਿਗਾਰਡਿੰਗ ਕਿ ਸਾਡੀ ਜੋਬ ਹੈਗੀ ਆ ਟ੍ਰੇਨਿੰਗ ਸੈਂਟਰ ਬਣਾਉਣੇ, ਨਵੇਂ ਤਿਆਰ ਕਰਨੇ। ਸਾਨੂੰ ਇਹਨਾਂ ਨੇ ਕੰਟਰੈਕਟ ਸਾਈਨ ਕਰਵਾ ਕੇ ਸਾਨੂੰ ਟ੍ਰੇਨਿੰਗ ਸੈਂਟਰ ਭੇਜਿਆ, ਸਾਡੀ ਹੀ ਖੁਦ ਦੀ ਟ੍ਰੇਨਿੰਗ ਸ਼ੁਰੂ ਕਰਵਾ ਦਿੱਤੀ ਇਹਨਾਂ ਨੇ ਲੜਾਈ ਵਾਸਤੇ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਸਾਡੀ ਟ੍ਰੇਨਿੰਗ ਕਿਉਂ ਹੋ ਰਹੀ ਹੈ, ਕਹਿੰਦੇ ਤੁਹਾਡੇ ਸੈਲਫ ਡਿਫੈਂਸ ਲਈ, ਤੁਹਾਡੇ ਤੋਂ ਜੇ ਕੋਈ ਡਰੋਨ ਵਗੈਰਾ ਜਾਂ ਕਿਸੇ ਤਰੀਕੇ ਦੀ ਮੁਸੀਬਤ ਆਉਂਦੀ, ਤੁਸੀਂ ਡਿਫੈਂਸ ਕਰਨਾ ਸਿੱਖੋ। ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਕੇ ਆਪਣਾ ਕੰਮ ਕਰਦੇ ਰਹੇ। 3 ਮਹੀਨੇ ਦੀ ਟ੍ਰੇਨਿੰਗ ਕਹਿ ਕੇ ਇਹਨਾਂ ਨੇ ਸਾਨੂੰ 20 ਦਿਨ ਦੀ ਟ੍ਰੇਨਿੰਗ ਦੇ ਕੇ ਸਾਨੂੰ ਫਰੰਟ ਤੇ ਭੇਜਿਆ। ਅਸੀਂ 19 ਮੁੰਡੇ ਸੀਗੇ ਜੀ, ਜਿਹਦੇ ਵਿੱਚੋਂ ਸਾਡੇ ਪੰਜ ਬੰਦੇ ਮਿਸਿੰਗ ਆ ਜੀ। ਠੀਕ ਆ ਜੀ। ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਹਾਂ, ਸਾਨੂੰ ਉਹਨਾਂ ਬਾਰੇ ਕੁਝ ਨਹੀਂ ਦੱਸਦੇ ਹੈਗੇ। ਕਹਿੰਦੇ ਆ ਵੀ ਸਾਨੂੰ ਵੀ ਨਹੀਂ ਪਤਾ ਜਾਂ ਇਦਾਂ, ਸਾਡਾ ਕੋਈ ਬਹਾਨਾ ਲਾ ਕੇ ਸਾਨੂੰ ਟਾਲ ਦਿੰਦੇ ਆ ਜੀ। ਸਾਨੂੰ ਇੱਥੇ ਇੱਕ ਜਗ੍ਹਾ ਲੈ ਕੇ ਆਂਦਾ ਇਹਨਾਂ ਨੇ ਸਾਨੂੰ ਚੱਕ ਕੇ। ਤੁਸੀਂ ਮੇਰੀ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਣੀ ਹੈ, ਪਹਿਲਾਂ ਵੀ ਮੈਂ ਪਾਈ ਸੀ ਕਿ ਸਾਨੂੰ ਇਹਨਾਂ ਨੇ ਫਰੰਟ ਤੇ ਭੇਜਿਆ ਜਾਂ ਵਗੈਰਾ ਕੁਝ ਇਦਾਂ, ਕਿਉਂਕਿ ਸਾਡਾ ਉਹ ਕੰਟਰੈਕਟ ਸੀਗਾ ਨਹੀਂ, ਸਾਡਾ ਕੰਟਰੈਕਟ ਸੀਗਾ ਟ੍ਰੇਨਿੰਗ ਦਾ, ਬਲਕਿ ਟ੍ਰੇਨਿੰਗ ਸੈਂਟਰ ਤਿਆਰ ਕਰਨ ਦਾ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਜਿਹੜਾ ਕੰਟਰੈਕਟ ਸੀ, ਸਾਡੀ ਜਿਹੜੀ ਜੋਬ ਸੀ, ਸਾਨੂੰ ਉੱਥੇ ਭੇਜੋ ਨਾ। ਇਹਨਾਂ ਨੇ ਸਾਨੂੰ ਇੱਕ ਜਗ੍ਹਾ ਪਿਕ ਕੀਤਾ, ਇੱਥੇ ਲੈ ਕੇ ਆਏ ਆ ਤੇ ਇੱਥੇ ਡੇਲੀ ਸਾਨੂੰ ਟੌਰਚਰ ਕੀਤਾ ਜਾਂਦਾ ਜੀ, ਸਵੇਰੇ ਵੀ, ਸ਼ਾਮੀ ਵੀ, ਦੁਪਹਿਰੇ ਵੀ। ਸਾਨੂੰ ਇਹ ਕਿਸੇ ਵੀ ਤਰੀਕੇ ਦੀ ਫੈਸਿਲਿਟੀ ਨਹੀਂ ਦੇ ਰਹੇ। ਖਾਣ ਨੂੰ ਸਿਰਫ ਬ੍ਰੈਡ, ਓਨਲੀ ਦੋ ਬ੍ਰੈਡ ਦਿੰਦੇ ਆ। ਬ੍ਰੈਡ ਦਿਖਾ ਦਿਓ ਭਾਜੀ, ਉਹ ਪਈ ਆ ਸਾਹਮਣੇ।
ਜੋ ਦਿਖਾਏਗਾ।
ਕੰਟਰੈਕਟ ਸਾਈਨ ਹੋਣ ਵੇਲੇ ਜਿਸ ਬੰਦੇ ਨੇ ਸਾਡੇ ਕੰਟਰੈਕਟ ਸਾਈਨ ਕਰਵਾਏ ਸੀ, ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ, ਜੇ ਤੁਹਾਨੂੰ ਬਾਈ ਚਾਂਸ ਇਹ ਜੋਬ ਪਸੰਦ ਨਹੀਂ ਆਉਂਦੀ ਜਾਂ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ 3 ਮਹੀਨੇ ਦੇ ਅੰਦਰ ਇਹ ਕੰਟਰੈਕਟ ਕੈਂਸਲ ਕਰ ਸਕਦੇ ਹੋ।
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਰੂਸ ਦੇ ਅੰਦਰ 19 ਨੌਜਵਾਨਾਂ ਦੇ ਵਿੱਚੋਂ ਪੰਜ ਦੀ ਮਿਸਿੰਗ ਦੀ ਰਿਪੋਰਟ ਵੀ ਆ ਗਈ ਹੈ, ਯਾਨੀ ਪੰਜ ਬੰਦੇ ਪੰਜਾਬ ਦੇ ਨੌਜਵਾਨ ਜਿਹੜੇ ਕਿ ਗਾਇਬ ਕਰ ਚੁੱਕੀ ਉੱਥੋਂ ਦੀ ਆਰਮੀ। ਔਰ ਰੂਸ ਪੰਜਾਬ ਦੇ ਵਿਰੁੱਧ, ਸਾਡੇ ਮੁਲਕ ਦੇ ਵਿਰੁੱਧ, ਯਾਨੀ ਮੁਲਕ ਦੇ ਵਿਰੁੱਧ ਹੀ ਕਹਿ ਸਕਦੇ ਆ, ਸਾਡੇ ਹੀ ਮੁਲਕ ਦੇ ਵਿਰੁੱਧ ਉਹਨਾਂ ਨੂੰ ਖੜ੍ਹਾ ਕੀਤਾ ਜਾ ਰਿਹਾ ਔਰ ਉਹਨਾਂ ਨੂੰ ਯੂਕਰੇਨ ਦੀ ਆਰਮੀ ਦੇ ਨਾਲ ਲੜਾਉਣ ਦੀ ਵੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਤੁਸੀਂ, ਟੌਰਚਰ ਕਰ ਰਹੀ ਹੈ ਉੱਥੋਂ ਦੀ ਆਰਮੀ, ਕਿ ਤੁਸੀਂ ਭਾਈ ਰੂਸ ਦੇ ਕਰਕੇ ਯੂਕਰੇਨ ਦੇ ਵਿੱਚ ਜਾ ਕੇ ਉਹਨਾਂ ਦੀ ਆਰਮੀ ਦੇ ਨਾਲ ਲੜੋ। ਯਾਨੀ ਮਰਦੇ ਆ ਤਾਂ ਮਰਨ, ਉਹ ਤਾਂ ਸਾਡੇ ਭਾਰਤੀ ਨੇ, ਸਾਡੇ ਪੰਜਾਬੀ ਨੇ। ਪਰ ਇੱਥੇ ਕੀ ਪੰਜਾਬ ਦੀ ਸਰਕਾਰ ਜਾਂ ਸਾਡੇ ਗੌਰਮੈਂਟ ਹਿੰਦੁਸਤਾਨ ਦੀ, ਸੈਂਟਰ ਦੇ ਵਿੱਚ ਬੈਠੇ ਅਮਿਤ ਸ਼ਾਹ ਗ੍ਰਹਿ ਮੰਤਰੀ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਰੱਖਿਆ ਮੰਤਰੀ ਰਾਜਨਾਥ ਸਿੰਘ ਨੇ, ਕੀ ਇਹ ਤਿੰਨੋਂ ਜਣੇ ਉਹਨਾਂ ਦੇ ਉੱਤੇ ਐਕਸ਼ਨ ਲੈ ਲੈਣਗੇ? ਪੰਜਾਬ ਦੀ, ਸਾਡੇ ਸੂਬੇ ਦੀ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਸੈਂਟਰ ਦੀ ਸਰਕਾਰ ਦੇ ਅੱਗੇ ਇਹ ਗੱਲ ਧਰਨਗੇ ਕਿ ਸਾਡੇ ਹੀ ਪੰਜਾਬ ਦੇ ਨੌਜਵਾਨਾਂ ਨੂੰ ਅਮਰੀਕਾ ਦੇ ਵਿੱਚ ਵੀ ਟਾਰਗੇਟ ਤੇ ਲਿਆ ਜਾਂਦਾ? ਰੂਸ ਦੇ ਵਿੱਚੋਂ ਵੀ ਰਿਪੋਰਟ ਆ ਗਈ ਹੈ ਕਿ 19 ਬੰਦਿਆਂ ਨੂੰ ਪਹਿਲਾਂ ਨੌਕਰੀ ਦੇ ਨਾਮ ਤੇ ਬੁਲਾਇਆ ਜਾਂਦਾ, ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਕੰਟਰੈਕਟ ਸਾਈਨ ਹੁੰਦੇ ਨੇ, ਉਹਨਾਂ ਤੋਂ ਭਟਕਾ ਕੇ ਉਹਨਾਂ ਨੂੰ ਉਲਟਾ ਹੋਰ ਦਿਸ਼ਾ ਦੀ ਓਰ ਲਿਜਾਇਆ ਜਾਂਦਾ। ਉਹਨਾਂ ਦੇ ਟ੍ਰੇਨਿੰਗ ਸੈਂਟਰ ਸੀ ਜਿਹੜੇ, ਉਹਨਾਂ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਗਲਤ ਟਾਰਗੇਟ ਤੇ ਲਿਆ ਗਿਆ। ਤਾਂ ਹੁਣ ਇੱਥੇ ਸਾਡੇ ਸੂਬੇ ਦੀ ਸਰਕਾਰ ਨੂੰ ਚਾਹੀਦਾ ਕਿ ਜਿੰਨੇ ਵੀ ਡੀਪੋਰਟ ਹੋਣ ਵਾਲੇ ਨੌਜਵਾਨ, ਚਾਹੇ ਅਮਰੀਕਾ ਦੇ ਵਿੱਚੋਂ ਨੇ, ਦੇਖੋ ਪਾਗਲ ਹੋ ਚੁੱਕੇ ਲੋਕ ਜਿਹੜੇ ਡੀਪੋਰਟ ਕਰਕੇ ਭੇਜੇ ਜਾ ਰਹੇ ਆ, ਕੁਝ ਮੁੰਡੇ ਪਾਗਲ ਹੋ ਚੁੱਕੇ ਨੇ। ਇਹ ਅਮਰੀਕਾ ਦੇ ਵਿੱਚੋਂ ਖਬਰ ਆ ਰਹੀ ਹੈ। ਔਰ ਦੂਜੇ ਪਾਸੇ ਜਿੰਨੇ ਸਾਡੇ ਨੌਜਵਾਨ ਬਾਹਰ ਨੂੰ ਜਾਂਦੇ ਨੇ, ਕੀ ਇਹਨਾਂ ਤੇ ਰੋਕ ਨਹੀਂ ਲਾਈ ਜਾ ਸਕਦੀ? ਸਾਡੇ ਹੀ ਪੰਜਾਬ ਨੂੰ, ਸਾਡੇ ਹੀ ਮੁਲਕ ਨੂੰ ਰੂਸ ਜਾਂ ਅਮਰੀਕਾ ਨਹੀਂ ਬਣਾਇਆ ਜਾ ਸਕਦਾ? ਪਰ ਇਹ ਉਸ ਤੋਂ ਬਾਅਦ ਦੇ ਸਵਾਲ ਨੇ। ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਉਹਨਾਂ ਨੌਜਵਾਨਾਂ ਨੂੰ ਬਚਾਉਣ ਦੇ ਵਾਸਤੇ ਕਿਹੜੀ ਸਰਕਾਰ ਉਪਰਾਲਾ ਕਰੂਗੀ? ਪੰਜਾਬ ਦੀ ਸਰਕਾਰ ਨੂੰ ਚਾਹੀਦਾ ਸੈਂਟਰ ਗਵਰਨਮੈਂਟ ਦੇ ਅੱਗੇ ਸਵਾਲ ਧਰਨੇ ਔਰ ਸੈਂਟਰ ਗਵਰਨਮੈਂਟ ਨੂੰ ਚਾਹੀਦਾ, ਵੈਸੇ ਤਾਂ ਨਰਿੰਦਰ ਮੋਦੀ ਟੀਵੀ ਤੇ, ਮੋਬਾਈਲਾਂ ਤੇ, ਖਬਰਾਂ ਦੇ ਵਿੱਚ ਬਹੁਤ ਚੰਗੇ ਰਿਸ਼ਤੇ ਅਮਰੀਕਾ ਦੇ ਨਾਲ ਔਰ ਦੂਜੇ ਪਾਸੇ ਰਾਸ਼ਟਰਪਤੀ ਪੁਤਿਨ ਦੇ ਨਾਲ, ਜਿਹੜੇ ਕਿ ਰੂਸ ਦੇ ਨੇ, ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਨਾਲ ਦਿਖਾਇਆ ਜਾਂਦਾ ਹੈ। ਕੀ ਹੁਣ ਉਹਨਾਂ ਦੇ ਰਿਸ਼ਤੇ ਕਮਜ਼ੋਰ ਪੈ ਗਏ ਨੇ? ਜਦੋਂ ਸਾਡੇ ਪੰਜਾਬ ਦੇ ਨੌਜਵਾਨ ਫਸਦੇ ਨੇ, ਉਹ ਪਾਗਲ ਵੀ ਹੋ ਜਾਂਦੇ ਨੇ। ਉਹਨਾਂ ਦੇ ਮਾਤਾ ਪਿਤਾ ਤੋਂ ਇੰਨੀ ਦੂਰ ਉਹ ਬਿਲਕ ਰਹੇ ਨੇ, ਬਚਾਉਣ ਦੀ ਗੁਹਾਰ ਵੀ ਲਾ ਰਹੇ ਆ, ਸੈਂਟਰ ਗਵਰਨਮੈਂਟ ਨੂੰ ਕਹਿ ਰਹੇ ਨੇ। ਕੀ ਹੁਣ ਇੱਥੇ ਸੈਂਟਰ ਦੀ ਗਵਰਨਮੈਂਟ ਉਹਨਾਂ ਨੂੰ ਜਲਦ ਬਚਾ ਕੇ ਲੈ ਕੇ ਆਊਗੀ ਜਾਂ ਉਦੋਂ ਤੱਕ ਇੰਤਜ਼ਾਰ ਕਰੂਗੀ ਕਿ ਉਹ ਉਹਨਾਂ ਨੂੰ ਯੂਕਰੇਨ ਦੇ ਵਿੱਚ ਭੇਜ ਦੇਣ ਟ੍ਰੇਨਿੰਗ ਦੇ ਕੇ? ਟ੍ਰੇਨਿੰਗ ਵੈਸੇ ਦੇ ਚੁੱਕੇ ਨੇ, ਕਿ ਯੂਕਰੇਨ ਦੇ ਵਿੱਚ ਆਪਣੀ ਆਰਮੀ ਦੇ ਵਿੱਚ ਰਲਾ ਕੇ ਉਹਨਾਂ ਨੂੰ ਭੇਜ ਦੇਣ ਤੇ ਉੱਥੇ ਉਹਨਾਂ ਨੂੰ ਮਰਵਾ ਦੇਣ। ਯਾਨੀ ਮਰਵਾਉਣ ਦਾ ਉਹਨਾਂ ਦਾ ਸਿੱਧਾ ਇਰਾਦਾ ਹੈ, ਉਹਨਾਂ ਨੂੰ ਟਾਰਗੇਟ, ਟੌਰਚਰ ਕਰ ਰਹੀ ਹੈ ਉਹਨਾਂ ਦੀ ਆਰਮੀ। ਖਾਣ ਪੀਣ ਨੂੰ ਵੀ ਕਹਿੰਦੇ ਜੀ ਬ੍ਰੈਡ ਦਿੱਤੇ ਜਾ ਰਹੇ ਨੇ। ਦੇਖੋ, ਸਾਡੇ ਪੰਜਾਬ ਦੀ ਸਰਕਾਰ ਔਰ ਸਾਡੇ ਸੈਂਟਰ ਦੀ ਗਵਰਨਮੈਂਟ ਸਭ ਕੁਝ ਦੇਖ ਰਹੀ ਹੈ, ਪਰ ਇਸ ਦੇ ਉੱਤੇ ਉਪਰਾਲਾ ਹਲੇ ਤੱਕ ਨਹੀਂ ਕਰ ਰਹੀ। ਕਿਉਂ ਨਹੀਂ ਕਰ ਰਹੀ?
ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਨਾ, ਇਹ ਸ਼ਹਾਦਤਾਂ ਲਈ ਬਣੇ ਨੇ। ਉਹ ਚਾਹੇ ਆਪਣੀ ਕਮਾਈ ਕਰਨ ਗਏ, ਉਦੋਂ ਵੀ ਉਹਨਾਂ ਨੂੰ ਸ਼ਹੀਦੀਆਂ ਦੇਣੀਆਂ ਪੈਂਦੀਆਂ ਨੇ, ਔਰ ਜਦੋਂ ਪੰਜਾਬ ਦੇ ਉੱਤੇ ਕੋਈ ਵੀ ਗੱਲਬਾਤ ਆਉਂਦੀ ਹੈ ਤਾਂ ਸਾਡੇ ਹੀ ਪੰਜਾਬੀ ਨੌਜਵਾਨ ਆਪਣੀਆਂ ਸ਼ਹਾਦਤਾਂ ਪਾ ਜਾਂਦੇ ਨੇ। ਪਰ ਜਿਹੜੀਆਂ ਹੁਣ ਸਾਡੀਆਂ ਸਰਕਾਰਾਂ ਨੇ, ਉਹ ਇਹਨਾਂ ਗੱਲਾਂ ਨੂੰ ਦੇਖ ਵੀ ਰਹੀਆਂ ਨੇ। ਉਹਨਾਂ ਮੁੰਡਿਆਂ ਦੀ ਵੀਡੀਓ ਜਾਰੀ ਹੋ ਚੁੱਕੀ ਹੈ। ਉਸ ਖਬਰ ਨੂੰ ਸੁਣ ਕੇ ਵੀ ਸਾਡੇ ਸਰਕਾਰ ਪੰਜਾਬ ਦੀ ਔਰ ਸਾਡੇ ਹਿੰਦੁਸਤਾਨ ਦੀ ਸਰਕਾਰ ਨੇ ਹਲੇ ਤੱਕ ਕੋਈ ਬਿਆਨ ਨਹੀਂ ਦਿੱਤਾ। ਇਹ ਮਾਮਲਾ ਛੋਟਾ ਨਹੀਂ ਹੈ, ਬਹੁਤ ਵੱਡਾ ਮਾਮਲਾ ਹੈ। 19 ਬੰਦਿਆਂ ਦੀ ਜਾਨ ਦਾ ਮਾਮਲਾ ਹੈ, ਜਿਨ੍ਹਾਂ ਦੇ ਵਿੱਚੋਂ ਪੰਜ ਬੰਦੇ ਮਿਸਿੰਗ ਦੱਸੇ ਜਾ ਰਹੇ ਨੇ ਉਹਨਾਂ ਹੀ ਨੌਜਵਾਨਾਂ ਦੁਆਰਾ। ਕੀ ਇੱਥੇ ਸਾਡੀਆਂ ਸਰਕਾਰਾਂ ਦਾ ਹੱਕ ਨਹੀਂ ਬਣਦਾ ਕਿ ਉਹਨਾਂ ਨੌਜਵਾਨਾਂ ਨੂੰ ਬਚਾ ਕੇ ਉਹਨਾਂ ਦੇ ਘਰੋਂ ਘਰੀ ਛੱਡਿਆ ਜਾਵੇ? ਅੱਗੇ ਤੋਂ ਇਸ ਗੱਲ ਤੇ ਮੈਂ ਤਾਂ ਕਹਿੰਦਾ ਕਿ ਰੋਕ ਲੱਗਣੀ ਚਾਹੀਦੀ ਹੈ। ਕੋਈ ਵੀ ਬੰਦਾ ਨਾ ਰੂਸ ਨਾ ਅਮਰੀਕਾ, ਦੇਖੋ ਤੁਸੀਂ ਪੈਸੇ ਦੇ ਚੱਕਰ ਦੇ ਵਿੱਚ ਜਾਂਦੇ ਹੋ ਤੇ ਬਾਅਦ ਦੇ ਵਿੱਚ ਤੁਹਾਡੀ ਜ਼ਿੰਦਗੀ ਨੂੰ ਵੀ ਦਾਅ ਤੇ ਲਾਉਣਾ ਪੈਂਦਾ ਤੁਹਾਨੂੰ। ਇਸ ਗੱਲ ਨੂੰ ਯਾਦ ਰੱਖਿਓ ਤੇ ਕਾਇਮ ਰੱਖਿਓ ਆਪਣੇ ਦਿਲ ਔਰ ਦਿਮਾਗ ਦੇ ਵਿੱਚ। ਕਈ ਸਾਰੇ ਅਮਰੀਕਾ ਦੇ ਵਿੱਚ ਜਾਂਦੇ ਆ, ਕੰਗਾਲ ਮਿਲਦੇ ਨੇ। ਕੋਈ ਕਹਿੰਦਾ ਜੀ ਇਹ ਸਮੁੰਦਰ ਦੇ ਵਿੱਚ ਡੌਂਕੀ ਲਾਉਂਦਾ ਮਾਰਿਆ ਗਿਆ ਜੀ, ਕੋਈ ਜੰਗਲਾਂ ਦੇ ਵਿੱਚ ਡੌਂਕਰਾਂ ਨੇ ਮਾਰਤਾ ਜੀ। ਬਹੁਤ ਸਾਰੇ ਮਾਮਲੇ ਅਕਸਰ ਤੁਸੀਂ ਵੇਖਿਆ। ਔਰ ਉਸ ਤੋਂ ਵੀ ਬਾਅਦ ਜੇਕਰ ਅਮਰੀਕਾ ਜਾਂ ਰੂਸ ਵਰਗੇ ਦੇਸ਼ਾਂ ਦੇ ਵਿੱਚ ਤੁਸੀਂ ਦਾਖਲ ਵੀ ਹੋ ਜਾਂਦੇ ਹੋ, ਫਿਰ ਵੀ ਤੁਹਾਡੀ ਜਾਨ ਤੇ ਖਤਰਾ ਮੰਡਰਾਉਂਦਾ ਰਹਿੰਦਾ। ਤਾਂ ਜਿੰਨੇ ਵੀ ਭੈਣ ਭਰਾ ਤੁਸੀਂ ਪੰਜਾਬੀ ਇਸ ਵੀਡੀਓ ਨੂੰ ਸੁਣ ਰਹੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।